ਪਿੰਡ ਤਾਂ ਆਹੀ ਆ ਤੇ ਮੈਨੂੰ ਯਾਦ ਨਹੀਂ, ਮੈਂ ਭੁੱਲ ਗਿਆ। ਬਾਈ ਗੱਲ ਸੁਣੀ ਯਾਰ।
ਹਾਂ ਬਾਈ। ਹਾਂਜੀ।
ਬਾਈ ਜੀ, ਇੱਥੇ ਬਿੱਲੂ ਕੁੱਤਿਆਂ ਵਾਲੇ ਦੇ ਘਰੇ ਜਾਣਾ ਸੀ ਯਾਰ।
ਯਾਰ, ਉਹਦੇ ਤੋਂ ਕਿਹੜੇ ਕੁੱਤੇ ਭਾਲਦਾ ਤੂੰ? ਕੁੱਤਾ ਤੈਨੂੰ ਮੈਂ ਸੁਣਾ ਰਿਹਾ, ਆਪਣਾ ਘਰ ਚੱਲ ਖਾਂ ਜਾ।
ਅੱਛਾ ਯਾਰ ਬਾਈ।
ਹਾਂ, ਤਗੜੇ ਤੋਂ ਤਗੜਾ ਕੁੱਤਾ ਮੇਰੇ ਕੋਲ, ਸਾਰੀ ਦੁਨੀਆ ਦਾ ਮਸ਼ਹੂਰ ਕੁੱਤਾ। ਹਾਂ।
ਚੱਲ ਵਿਖਾ ਕੇ ਫਿਰ ਬਾਈ, ਕੁੱਤਾ ਕਿੱਥੇ ਆ?
ਆਇਆ ਯਾਰ, ਇੱਥੇ ਬੈਠੇ ਥੋੜੀ ਵਿਖਾ ਦੂੰ, ਆਇਆ।
ਚੱਲ ਯਾਰ।
ਆਇਆ ਆਇਆ, ਲੰਘਿਆ ਲੰਘਿਆ, ਆਜੋ ਆਜੋ।
ਆਹ ਕੁੱਤਾ ਬਾਈ ਬਿਮਾਰੀ ਦਾ ਘਰ।
ਇਹ ਕੁੱਤਾ ਉਹ ਬਿਮਾਰੀ ਦਾ ਘਰ ਨਹੀਂ, ਇਹਦੀ ਖਾਸੀਅਤ ਨਹੀਂ ਤੈਨੂੰ ਪਤਾ ਹਜੇ।
ਕੀ ਖਾਸੀਅਤ ਆ ਬਾਈ ਇਹਦੀ?
ਇਹਦਾ ਤਾਂ ਵਾਲ ਵੀ ਇੱਕ ਇੱਕ ਲੱਖ ਲੱਖ ਦਾ ਵਿਕਦਾ।
ਓ ਯਾਰ ਬਾਈ, ਤੂੰ ਬਾਦਲਾਂ ਤੋਂ ਵੀ ਵੱਧ ਝੂਠ ਬੋਲਦਾ ਯਾਰ।
ਉਹ ਕਾਹਦੇ ਝੂਠ ਯਾਰ, ਇਹਦੀ ਖਾਸੀਅਤ ਵੇਖ ਤੂੰ, ਨਸਲ ਵੇਖ ਤੂੰ, ਕਿੱਡੀ ਤਗੜੀ ਨਸਲ ਆ ਇਹ।
ਯਾਰ ਮੈਨੂੰ ਤਾਂ ਬਿਮਾਰੀ ਦਾ ਘਰ ਲੱਗਦਾ, ਬਿਮਾਰੀ ਬਮੂਰੀ ਤਾਂ ਨਹੀਂ ਪਈ ਇਹਨੂੰ ਕੋਈ?
ਉਹ ਨਾ ਨਾ ਨਾ, ਉਹ ਨਾ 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 ਨਾ, ਖੜਾ ਵੇਖੀਏ ਨਾ ਨੇੜੇ ਆ ਕੇ ਇਹਦੀ ਵੇਖ ਤੂੰ ਖਾਸੀਅਤ ਵੇਖ ਇਹਦੀ, ਤੂੰ ਇੱਧਰ ਆ ਕੇ ਵੇਖ, ਵੇਖ ਇਹਦੀ ਖਾਸੀਅਤ ਵੇਖ।
ਕੀ ਖਾਸੀਅਤ ਆ ਯਾਰ ਇਹਦੇ 'ਚ?
ਨਸਲ ਪਤਾ ਕਿਹੜੀ ਹੈ ਇਹ?
ਕਿਹੜੀ ਨਸਲ ਆ?
ਇਹ ਲਟਰੇਸ਼ੀਅਨ ਨਸਲ ਆ, ਸਪੈਸ਼ਲ ਫਾਜ਼ਿਲਕਾ ਤੋਂ ਲਿਆਂਦਾ, ਦੁਨੀਆ ਦਾ ਵਰਲਡ ਫੇਮਸ ਕੁੱਤਾ ਇਹ।
ਮੈਨੂੰ ਤਾਂ ਵੈਸੇ ਲੱਟਰ ਲੱਗਦਾ ਯਾਰ ਇਹ।
ਲੱਟਰ ਨੀਗਾ, ਲਟਰੇਸ਼ੀਅਨ ਆ ਇਹ ਨਸਲ, ਕਦੇ ਕਦੇ ਹੀ ਆਉਂਦੀ ਆ।
ਅੱਛਾ, ਤੇ ਇਹਦੀ ਪੂਛ ਵੀ ਵਿੰਗੀ ਆ ਭਰਾ।
ਉਹ ਤਾਂ ਪਿੱਛੋਂ ਹੀ ਵਿੰਗੀ ਸੀਗੀ ਪਹਿਲਾਂ ਤੋਂ ਹੀ, ਸਿੱਧੀ ਕਰ ਦੂੰ ਆਵੇ ਐਂ ਕਰਕੇ ਸਕੇਲ ਲਾ ਦੂੰ।
ਇਹ ਤਾਂ ਫਿਰ ਵਿੰਗੀ ਹੋ ਜੂਗੀ।
ਉਹ ਕਰਕੇ ਦੂੰ, ਬੰਨ ਕੇ ਦਊਂਗਾ ਚੰਗੀ ਤਰ੍ਹਾਂ ਤੈਨੂੰ।
ਇਹਦੇ ਦੰਦ ਚੈੱਕ ਕਰਾ।
ਦੰਦ ਇਹਦੇ ਚੈੱਕ ਕਰ ਲੈ, ਠੀਕ ਆ?
ਬੁਰਸ਼ ਬਰਸ਼ ਨਹੀਂ ਕਰਦਾ ਇਹ?
ਕਰਦਾ ਦਾਤਨ ਕਰਦਾ ਬੁਰਸ਼, ਤੂੰ ਕਰਾ ਲਿਆ ਕਰੀ।
ਅੱਛਾ, ਤੇ ਜ਼ੋਰ ਇਹ ਚ ਕਿੰਨਾ ਕਾ ਬਈ?
ਹੋਰ ਜ਼ੋਰ ਤਾਂ ਪੱਠੇ 'ਚ ਨਾਠ ਗਿਆਰੇ ਨਾਲੋਂ ਜ਼ਿਆਦਾ ਜ਼ਿਆਦਾ।
ਅੱਛਾ, ਤਾਂ ਹੀ ਐਡੇ ਵੱਡੇ ਖੁੰਡ ਨਾਲ ਬੰਨ ਛੱਡਿਆ ਨਾ।
ਉਹ ਯਾਰ ਉਹਦਾ ਬੰਨਣਾ ਪੈਂਦਾ, ਵੱਡਾ ਦਰਖਤ ਛੱਡਦਾ ਹੀ ਕੁਛ ਨਹੀਂ ਇਹ।
ਅੱਛਾ,
ਮਾੜੀ ਮੋਟੀ ਗੱਲ ਨਹੀਂ ਗਾਲਦਾ ਇਹ। ਇਹ ਤਾਂ ਪੱਠਾ ਪੱਠਾ ਪੂਰਾ ਸ਼ੇਰ ਆ ਸ਼ੇਰ।
ਇਹਦੀ ਕੀਮਤ ਕਿੰਨੀ ਆ ਦੱਸ ਫਿਰ।
ਤੈਨੂੰ ਪਸੰਦ ਆ?
ਉਹ ਪਸੰਦ ਤਾਂ ਹੈਗਾ, ਕੀਮਤ ਵੀ ਦੱਸ।
ਕੀਮਤ ਹੈ ਤੈਨੂੰ ਮੈਂ ਦੱਸਦਾ, ਇਹਦਾ ਇੱਕ ਇੱਕ ਵਾਲ ਆ ਨਾ ਲੱਖਾਂ ਦਾ, ਲੱਖਾਂ ਦਾ। ਅੰਬਾਨੀ ਨੂੰ ਜਾਣਦਾ?
ਹਾਂ।
ਰੇਟ ਲਾਉਂਦਾ ਸੀ, ਮੈਂ ਨਹੀਂ ਦਿੱਤਾ। ਯਾਰ ਤੂੰ ਮੈਨੂੰ ਭਲਾ ਮਾਨਸ ਜਿਹਾ ਲੱਗਦਾ, ਤੈਨੂੰ ਦੇ ਦਿੰਦਾ।
ਤੇ ਯਾਰ ਮੈਂ ਤਾਂ ਉਹ ਕੁੱਤਾ ਲੈਣਾ ਜਿਹਦਾ ਇੱਕ ਇੱਕ ਵਾਲ ਕਰੋੜਾਂ ਦਾ ਹੋਵੇ।
ਯਾਰ ਲੱਖਾਂ ਦਾ ਇੱਕ ਵਾਲ ਆ, ਤੂੰ ਕਰੋੜਾਂ ਦੀ ਕਿਹੜੀ ਗੱਲ ਕਰਦਾ ਯਾਰ? ਕੁੱਤੇ ਦੀ ਕੀਮਤ ਵੀ ਵੇਖ ਨਾ ਕਿੰਨੀ ਹੋਊਗੀ।
ਕਿੰਨੀ ਕੀਮਤ ਆ ਫਿਰ?
ਤੈਨੂੰ ਪਸੰਦ ਆ?
ਪਸੰਦ ਤਾਂ ਹੈਗਾ ਹੀ ਆ। ਮੱਖੀਆਂ ਖਾਣਾ ਇਹ ਬਹੁਤ ਇਹਦਾ ਮੈਨੂੰ ਐਕਸ਼ਨ ਤਗੜਾ ਲੱਗਿਆ।
ਇਹ ਦੇਖ ਇੱਧਰ ਯਾਰ, ਤੂੰ ਵੇਖ ਠੀਕ ਹੈ, ਇਹ ਤਾਂ ਖਾਂਦਾ।
ਠੀਕ ਹੈ, ਠੀਕ। ਨਹੀਂ, ਦੱਸ ਯਾਰ, ਇਹਦੀ ਕੀਮਤ ਦੱਸ ਮੈਨੂੰ।
ਤੈਨੂੰ ਪਸੰਦ ਆ?
ਪਸੰਦ ਆ ਯਾਰ ਮੈਨੂੰ, ਪਸੰਦ ਆ, ਲੈ ਲੂੰਗਾ।
ਪਸੰਦ ਆ? ਲੈ ਲੇਗਾ? ਕਿੰਨਾ ਬਜਟ ਆ ਤੇਰਾ?
ਮੇਰਾ ਬਜਟ ਤਾਂ ਬਹੁਤਾ, ਗੱਡੀ ਨਹੀਂ ਦੇਖੀ ਤੂੰ ਆਪਣੀ?
ਗੱਡੀ ਦਾ ਮੈਂ ਤੇਰੀ ਦੇਖ ਲਈ, ਮੈਂ ਤੈਨੂੰ ਤਾਂਹੀਓ ਪੁੱਛਦਾ ਨਾ ਕਿੰਨਾ ਬਜਟ ਆ ਤੇਰਾ।
ਮੇਰਾ ਬਜਟ ਤਾਂ ਬਹੁਤ ਆ, ਲੈ ਲੂੰਗਾ ਪੱਕੀ।
ਲੈ ਲੇਗਾ? ਪੱਕੀ ਗੱਲ ਆ? ਰੁਪਈਆ 13 ਨਾਲ ਮੇਰਾ 2 ਲੱਖ ਦੇ, ਲੈ ਜਾ।
200।
ਉਹ ਭਰਾਵਾ, 200 ਦੀ ਕਿਹੜੀ ਗੱਲ ਕਰਤੀ, ਲੱਖ ਲੱਖ ਦਾ ਤਾਂ ਵਾਲ ਹੀ ਆ।
ਉਹ ਭਰਾਵਾ, ਵਾਲਾਂ ਦੀ ਤੂੰ ਕਿਹੜੀ ਗੱਲ ਕਰਦਾ, ਮਣ ਮਣ ਇਹਦੇ ਚਿੱਚੜ ਆ ਯਾਰ।
ਮੈਂ ਤੈਨੂੰ ਦੱਸਦਾ ਇੱਕ ਗੱਲ, ਮੈਂ ਇੱਕ ਵਾਰ ਘਰੋਂ ਬਾਹਰ ਜਾ ਵੜਨਾ, ਇਹ ਇਕੱਲਾ ਰਹਿਣਾ ਨਹੀਂ ਪਸੰਦ ਕਰਦਾ, ਇਹਨੇ ਚਿੱਚੜ ਰੱਖੇ ਆ,
ਹਾਂ, ਤੇ ਚਿੱਚੜਾਂ ਦਾ ਇਹ ਕੀ ਕਰਦਾ?
ਖੇਡਦਾ ਰਹਿੰਦਾ ਵੀ ਹੁਣ ਵੀ ਖੇਡੀ ਜਾਂਦਾ ਉਹ ਵੇਖ ਲੈ। ਇਹ ਬਹੁਤ ਖੇਡਦਾ, ਇਹ ਤਾਂ ਫੜਨ ਮਚਾਈ ਵੀ ਖੇਡਦਾ ਕਈ ਵਾਰੀ ਚਿੱਚੜਾਂ ਨਾਲ।
ਚਿੱਚੜਾਂ ਨਾਲ ਖੇਡਦਾ ਏ।
ਆ ਮੇਰੇ ਬੁੱਗਾ।
ਚੱਲ 2 ਲੱਖ ਤਾਂ ਮੈਂ ਤੈਨੂੰ ਇਹਦਾ ਦੇ ਦੂੰਗਾ, ਮੈਨੂੰ ਇਹ ਦੱਸ ਇਹ ਚ ਖਾਸੀਅਤ ਕੀ ਆ?
ਹਾਂ, ਇਹ ਚ ਬਹੁਤ ਤਗੜੀਆਂ ਤਗੜੀਆਂ ਖਾਸੀਅਤਾਂ
ਖਾਸੀਅਤ ਕੀ ਆ ਇਹਦੇ ਵਿੱਚ?
ਬਹੁਤ ਆ। ਕਿਹੜੀ ਕਿਹੜੀ ਦੱਸਣਾ?
ਸਾਰਿਆਂ ਹੀ ਦੱਸ ਦੇ। 2 ਲੱਖ ਰੁਪਇਆ ਦੇਣਾ, 2 ਲੱਖ।
ਇਹ ਪੰਜ ਦੇਣਾ ਪੈਣਾ 2 ਲੱਖ।
ਯਾਰ 2 ਲੱਖ ਦੇਊਂਗਾ, ਖਾਸੀਅਤ ਦੱਸ ਇਹਦੀ।
ਇਹਦਾ ਜਦੋਂ ਸਿਰ ਦੁਖਦਾ ਨਾ ਸਿਰ, ਇਹ ਮੈਨੂੰ ਬੋਲ ਕੇ ਦੱਸਦਾ।
ਹੂੰ
ਇਹਦਾ ਕੁਛ ਵੀ ਦੁਖਦਾ ਹੋਵੇ, ਇਹਨੂੰ ਹੋ ਜੇ ਬੁਖਾਰ, ਉਹ ਵੀ ਮੈਨੂੰ ਦੱਸਦਾ ਕਿ।
ਹੂੰ ਇਹ ਤੈਨੂੰ ਦੱਸਦਾ,
ਹਾਂ, ਬੋਲ ਕੇ ਦੱਸਦਾ, ਬੋਲ ਕੇ।
ਇਹਨੂੰ ਕਹਿ ਦੱਸ।
ਤੇਰਾ ਕੀ ਦੁਖਦਾ? ਆਵੇ ਪੂਛ ਦੁਖਦੀ ਇਹਦੀ।
ਅੱਛਾ ਯਾਰ, ਤੇ ਮੈਨੂੰ ਕਿਉਂ ਨਹੀਂ ਸੁਣਿਆ?
ਹਾਂ,
ਦੱਸ ਇਹਨੂੰ ਕਹਿ।
ਉਹ ਫਿਰ ਦੂਰ ਲੈ ਕੇ ਜਾਏਗਾ, ਤੇਰੇ ਨਾਲ ਇਹਦਾ ਕਨੈਕਸ਼ਨ ਬਣ ਗਿਆ, ਉਦੋਂ ਤੈਨੂੰ ਵੀ ਸੁਣਿਆ ਕਰੂ।
ਹੂੰ
ਖਾਸੀਅਤ ਬੜੀ ਤਗੜੀ ਹੈ।
ਚੱਲ ਇਹਨੂੰ ਕਹਿ ਤੇਰਾ ਨਾਂ ਲੈ ਕੇ ਵਿਖਾ।
ਕਿਹਦਾ ਨਾਂ?
ਤੇਰਾ ਨਾਂ।
ਮੇਰਾ ਨਾਮ ਨੂੰ ਪਤਾ ਹੀ ਨਹੀਂ ਮੈਨੂੰ। ਮੈਨੂੰ ਪਤਾ ਕੀ ਕਹਿੰਦਾ? ਮਾਲਿਕ ਮੁਝੇ ਰੋਟੀ ਚਾਹੀਏ। ਹਿੰਦੀ ਬੋਲਦਾ ਇਹ।
ਅੱਛਾ ਯਾਰ।
ਹਾਂ,
ਯਾਰ ਫੇਰ ਨਹੀਂ ਮੈਂ ਲੈ ਸਕਦਾ ਬਾਈ, ਯਾਰ ਮੈਨੂੰ ਤਾਂ ਹਿੰਦੀ ਨਹੀਂ ਆਉਂਦੀ।
ਕਿਉਂ? ਫਿਰ ਤੈਨੂੰ ਮੈਂ ਸਿਖਾ ਦੂੰਗਾ,
ਯਾਰ ਮੈਨੂੰ ਕਿੱਧਰ ਸਿਖਾਵੇਂਗਾ, ਇਹਨੂੰ ਪੰਜਾਬੀ ਸਿਖਾ ਦੇ।
ਤੈਨੂੰ ਪੰਜਾਬੀ ਸਿਖਾ ਦੂੰਗਾ। ਚੱਲ ਲੈ ਜਾ।
ਅੱਛਾ, ਕਿੰਨੇ ਮਹੀਨਿਆਂ ਬਾਅਦ ਲੈ ਕੇ ਜਾਵਾਂ?
ਇਹ ਤਾਂ ਮਿੰਟ 'ਚ ਸਿੱਖ ਜਾਂਦਾ ਪੰਜਾਬੀ, 1 ਮਿੰਟ 'ਚ।
1 ਮਿੰਟ ਚ? ਉਹ ਕਿਵੇਂ?
ਆ ਵੇਖ, ਹੈਲੋ ਜੋਏ, ਹੇ। ਆ ਵੇਖ, ਕਹਿੰਦਾ ਕੀ ਆ?
ਉਹ ਬਾਈ ਤੂੰ ਤਾਂ ਅੰਗਰੇਜ਼ੀ ਸਿਖਾਤੀ।
ਉਹ ਮੈਨੂੰ ਕਹਿੰਦਾ ਕੀ ਆ, ਪੰਜਾਬੀ 'ਚ ਬੋਲਿਆ ਉਹ।
ਅੱਛਾ ਯਾਰ,
ਹਾਂ,
ਕਮਾਲ ਦਾ ਕੁੱਤਾ, ਮੈਨੂੰ ਤਾਂ ਖਾਸੀਅਤ ਵੀ ਨਹੀਂ।
ਇੱਕ ਇਹਦੀ ਖਾਸੀਅਤ ਹੋਰ ਵਿਖਾਵਾਂ।
ਹਾਂ।
ਹੈਲੋ ਹੈਲੋ, ਉਹ ਕਹਿੰਦਾ ਮੈਨੂੰ ਭੁੱਖ ਲੱਗੀ, ਪਹਿਲਾਂ ਖਵਾ ਕੁਛ।
ਅੱਛਾ ਯਾਰ,
ਆ ਵੇਖ, ਹੈਲੋ ਹੈਲੋ ਹੈਲੋ। ਗੁੱਸੇ ਹੋ ਗਿਆ ਮੇਰੇ ਨਾਲ, ਕਹਿੰਦਾ ਤੂੰ ਮੈਨੂੰ ਵੇਚਦਾ ਕਾ ਤੂੰ ਆ ਲਾਡਾ ਨਾ ਰੱਖਿਆ ਮੈਂ।
ਅੱਛਾ ਯਾਰ, ਚੱਲ ਨਾ ਵੇਚ ਯਾਰ ਬਾਈ ਤੂੰ, ਉਹ ਨਾ ਵੇਚ ਯਾਰ, ਫਿਰ ਉਹ ਗੁੱਸਾ ਨਾ ਹੋ ਜਾਏ ਯਾਰ ਐਵੇਂ।
ਉਹ ਲੈ ਜਾ, ਉਹ ਲੈ ਜਾ। ਗੁੱਸਾ ਕੀ ਮੈਂ ਯਾਰ, ਪਤਾ ਕੀ ਗੱਲ ਆ, ਮੇਰੀ ਸੁਣ ਗੱਲ।
ਹਾਂ,
ਮੈਂ ਜਾਣਾ ਕਿਤੇ ਦੂਰ ਬਾਹਰ ਤੇ ਇਹਨੂੰ ਪਾ ਲੈਣਾ।
ਹੱਥ ਲਾ ਲਾਂ ਬਾਈ, ਹੱਥ ਲਾ ਲਾਂ।
ਲਾ ਯਾਰ, ਭਲਾ ਜੱਫੀ ਪਾ ਇਹਨੂੰ।
ਅੱਛਾ ਯਾਰ,
ਠੀਕ ਆ।
ਯਾਰ ਕੁੱਤਾ ਤਾਂ ਐਂ ਲੱਗਦਾ ਜਿਵੇਂ ਸਿਆਣਾ।
ਵਾਲ ਵੇਖ ਇਹਦੇ ਤੂੰ ਕਿੰਨੇ ਸਿਲਕੀ ਸਿਲਕੀ ਆ, ਵੇਖ ਇਹਦੇ ਵਾਲ।
ਉਹ ਜਿਹੜੀ ਕਟਰੀਨਾ ਕੈਫ ਨਹਾਉਂਦੀ ਆ, ਉਸ ਸ਼ੈਂਪੂ ਨਾਲ ਨਹਾਉਂਦਾ ਏ?
ਉਹਦੇ ਨਾਲ ਨਹਾਉਂਦਾ ਇਹ, ਲਕਸ ਨਾਲ।
ਅੱਛਾ।
ਹਾਂ।
ਠੀਕ ਹੈ, ਠੀਕ।
ਪਸੰਦ ਆ?
ਯਾਰ ਬਾਈ, ਉਹ ਜਿਹੜਾ ਟਰੰਪ ਨਹੀਂਗਾ, ਉਹਨੂੰ ਵੇਚ ਦੇ ਯਾਰ, ਮੇਰੇ ਕੋਲ ਤਾਂ ਇੰਨੇ ਪੈਸੇ ਆ ਨਹੀਂ।
ਹਾਂ। ਉਹ ਯਾਰ ਟਰੰਪ ਨੂੰ ਨਹੀਂ ਵੇਚਣਾਗਾ।
ਕਿਉਂ?
ਗੱਦਾਰੀ ਕਰਦਾ ਯਾਰ ਉਹਨੇ ਆਪਣੇ ਦੇਸ਼ ਪੰਜਾਬ ਨਾਲ।
ਅੱਛਾ ਯਾਰ।
ਆਪਣੇ ਬੰਦੇ ਵੇਖ ਕਿੰਨੇ ਇੱਧਰ ਛੱਡ ਗਿਆ ਉਹ।
ਤੇ ਆਪਣਾ ਕੁੱਤਾ ਉੱਧਰ ਵੇਚ ਦਿੰਨੇ ਤੇ ਬਾਅਦ ਵਿੱਚ ਫੇਰ ਇਹਨੇ ਤਾਂ ਆ ਹੀ ਜਾਣਾ। ਆਏ ਬਾਈ, ਖਾ ਗਿਆ ਏ।
ਨਹੀਂ ਖਾਂਦਾ, ਨਹੀਂ ਖਾਂਦਾ ਤੈਨੂੰ ਓਏ, ਨਹੀਂ ਖਾਂਦਾ।
ਵੇਖੀ ਬਾਈ, ਖਾ ਚੱਲਿਆ ਸੀ, ਵੇਖ।
ਉਹ ਖਾਂਦਾ ਨਹੀਂ ਤੇਰੇ ਨਾਲ। ਤੂੰ ਇਹਨੂੰ ਲੈ ਕੇ ਜਾਣਾ ਨਾ, ਤੂੰ ਇਹਨੂੰ ਪਸੰਦ ਕਰ ਲਿਆ ਨਾ, ਤੇਰੇ ਨਾਲ ਮੂੰਹ ਪਾਉਂਦਾ।
ਵੇਖੀ ਬਾਈ, ਮੂੰਹ ਪਾਉਂਦਾ ਪਾਉਂਦਾ ਮੂੰਹ ਨਾ ਪਾਲੇ ਬਾਂਹ ਨੂੰ।
ਤੂੰ ਯਾਰ ਇਹਦਾ ਮੂੰਹ ਵੇਖ, ਆ ਵੇਖ, ਇਹ 24 ਘੰਟੇ ਖੇਡਦਾ ਰਹਿੰਦਾ। ਦੰਦ ਗਿਣ ਲੈਣਾ ਇਹਦੇ, ਹੁਣ ਫੇਰ ਗਿਣ ਲੈ।
ਇੰਨੇ ਚ ਕਿਹੜਾ ਭੁਰਨ ਲੱਗੇ ਆ, 10 ਤਾਂ ਮਿੰਟ ਹੋਇਆ।
ਉਹ ਭੁਰਦੇ ਤਾਂ ਨਹੀਂ ਗੇ, ਫਿਰ ਵੀ ਤੇਰਾ ਕੀ ਪਤਾ, ਤੂੰ ਕਹਦੇ ਵੀ ਨਕਲੀ ਲਾਈ ਖੜਾ। ਲੈਣਾ?
ਯਾਰ ਲੈ ਤਾਂ ਲਊਂਗਾ ਯਾਰ, ਪਰ ਨਾ 200।
ਓ ਯਾਰ ਤੂੰ ਨਾ ਹੱਸਦਾ ਉੱਤੋਂ 200 ਕਹਿ ਕੇ ਬੇਇੱਜ਼ਤੀ ਕਰਦਾ ਇਹਦੀ। 2 Lakh da Kutta, ਵਰਲਡ ਵਾਈਡ ਕੁੱਤਾ ਇਹ।
ਯਾਰ ਨੇ।
ਵਰਲਡ ਪਤਾ ਕਿੱਡਾ ਹੁੰਦਾ? ਪੂਰੀ ਦੁਨੀਆ। ਓਏ ਇਹਨੂੰ ਤਾਂ ਦੇਵਤੇ ਨਾ ਇੱਕ ਦਿਨ ਉੱਤੋਂ ਵੇਖ ਵੇਖ ਕੇ ਕਹਿੰਦੇ, ਹੈਂ ਕੁੱਤਾ ਹੀ ਬੜਾ ਸੋਹਣਾ ਲਈ ਫਿਰਦਾ।
ਅੱਛਾ।
ਹਾਂ, ਲਿਜਾਣ ਵਾਲਾ ਬਣ, ਕਿਸਮਤ ਵਾਲਾ ਤੈਨੂੰ ਮਿਲੀ ਜਾਂਦਾ। ਮੈਂ ਤਾਂ ਵੇਚਦਾ ਨਹੀਂ।
ਤੇ ਬਾਈ ਵੇਚਦਾ ਕਿਉਂ ਆ ਤੂੰ?
ਮੈਂ ਤੈਨੂੰ ਦੱਸੀ ਆ ਨਾ, ਮੈਂ ਕਿਤੇ ਜਾਣਾ ਬਾਹਰ।
ਕਿੱਥੇ ਜਾਣਾ?
ਬਾਹਰ ਜਾਣਾ, ਕਿਤੇ ਦੂਰ ਜਾਣਾ।
ਅੱਛਾ।
ਹਾਂ, ਠੀਕ ਆ ਨਾ।
ਯਾਰ ਇਹਦੇ ਚਿੱਚੜ ਇੰਨੇ ਯਾਰ ਬਾਈ, ਮੈਨੂੰ ਤਾਂ ਹੋਰ ਹੀ ਹੁੰਦਾ ਯਾਰ ਵੇਖ ਕੇ ਚਿੱਚੜਾਂ।
ਉਹ ਯਾਰ ਯਾਰੀ ਪੈ ਗਈ ਆ ਤੇਰੀ, ਤੈਨੂੰ ਤਾਂ ਐ ਐ ਜੱਫੀਆਂ ਪਾਏਗਾ, ਐ ਐ ਐ।
ਹੈਂ?
ਹਾਂ, ਲੈ ਜਾਣਾ।
ਚੱਲ ਯਾਰ, ਜਮਾਂ ਹੁਣ ਜਾਂਦੀ ਮਕਾਵਾਂ ਗੱਲ।
ਹੂੰ।
250।
ਜਾ ਜਾ, ਤੁਰ ਜਾ। 250, 300 ਤੱਕ ਤਾਂ ਲਿਜਾ ਗੱਲ।
ਨਹੀਂ ਯਾਰ, 251।
ਨਾ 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 ਨਾ, ਇੰਨੇ ਦਾ ਤਾਂ ਮੈਂ ਨਹੀਂ। ਹਜੇ ਕੱਲ ਤੈਨੂੰ ਮੈਂ 250 ਦਾ ਨੂੰ ਉਹ ਪਿਆ, ਦੁੱਧ ਪਿਆ।
ਮੇਰੇ ਤਾਂ ਕੱਦ ਵੀ ਛੋਟਾ ਨਾ।
ਉਹ ਮਹੀਨੇ ਦਾ ਇਹ।
ਹੈਂ?
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ?
ਤੂੰ ਇਹ ਹਿਸਾਬ ਲਾ, ਜਦੋਂ ਸਾਲ ਦਾ ਹੋ ਗਿਆ ਨਾ, ਇਹ ਏਡਾ ਹੋਏਗਾ।
ਬਈ ਯਾਰ ਮੈਂ ਤਾਂ ਨਹੀਂ ਜਾਂਦਾ, ਇਹਦਾ ਕੱਦ ਨਾ ਵੱਧ ਜੇ ਕਿਧਰੇ, ਸਾਡੇ ਤਾਂ ਬਾਹਰ ਹੀ ਏਡੇ ਏਡੇ ਆ।
ਲੈ ਜਾ। ਉਹ ਕੁਛ ਨਹੀਂ ਹੁੰਦਾ, ਇਹ ਬਾਹਰ ਪਿਆ ਰਹੂਗਾ ਇਹ।
ਹੈਂ?
ਹਾਂ, ਲੈ ਜਾ।
ਤੇ ਬਾਹਰੋਂ ਜੇ ਕੋਈ ਇੰਨਾ ਮਹਿੰਗਾ, ਮੈਂ ਇਹਨੂੰ ਕਿੰਨੇ ਦਾ ਵੇਚ ਸਕਦਾ ਗਾਂਹ ਜਾ ਕੇ?
ਇਹਦੀ ਇੱਕ ਇੱਕ ਵੈਰਾਈਟੀ, ਠੀਕ ਹੈ, ਤੂੰ 5-5 ਲੱਖ ਦੀ ਵੇਚ ਸਕਦਾ।
ਅੱਛਾ।
ਹਾਂ, ਇਹ ਕੱਲਾ ਤੂੰ 10 ਲੱਖ ਦਾ ਵੇਚ ਦੇ। ਵੇਖ ਕਿੰਨਾ, ਵੇਖ ਕਿੰਨਾ ਮੋਹ ਕਰਦਾ ਮੇਰਾ, ਵੇਖ ਕਰਦਾ ਐਵੇਂ ਕੋਈ?
ਇਹ ਰੰਗ ਕਰਾਇਆ ਕਿ ਇਹਦਾ ਗਿੱਦੜ ਰੰਗਾ ਜਿਹਾ ਹੋਇਆ?
ਇਹ ਕਿਰਾਇਆ ਨਹੀਂਗਾ ਇਹ, ਤੈਨੂੰ ਦੱਸੀ ਤਾਂ ਹੈ ਨਾ, ਵਰਲਡ ਵਾਈਡ ਹੈ ਇਹ ਯਾਰ। ਖਾਸੀਅਤ ਨਾਂ ਦੀ ਕੋਈ ਚੀਜ਼ ਹੁੰਦੀ ਆ।
ਆ ਵਾਲ ਲੈ ਕੇ ਚੱਲਿਆ, 4 ਲੱਖ ਦੇ ਵੇਚ ਦੂੰ
ਉਹ 4 ਲੱਖ ਨਹੀਂ, ਤੂੰ ਪਹਿਲਾਂ 4 ਲੱਖ ਰੁਪਈਆ ਦੇ, ਫੇਰ ਵਾਲ ਲੈ ਜੀ। ਇੱਧਰ ਫੜਾ ਇੱਧਰ।
ਯਾਰ ਵਾਲ।
ਹਾਂ, ਇਹ ਵਾਲ ਵੀ ਮੈਂ ਇਹਦੀ ਪਰਛਾਵੇਂ ਨਾ ਤੈਨੂੰ।
ਤੇ ਵਾਲ ਇਹਦੇ ਕੀ ਕਰਦਾ ਯਾਰ?
ਇਹਦੇ ਵਾਲਾਂ ਨੂੰ ਇੱਕ ਨਾ ਮਿਊਜ਼ੀਅਮ 'ਚ ਰੱਖਿਆ ਸੀ। ਐਡਾ ਇਹਦੀ ਖਾਸੀਅਤ ਆ ਨਾ, ਜਿਹੜੀ ਇਹਦੀ ਖਾਸੀਅਤ ਆ, ਮਿਊਜ਼ੀਅਮ 'ਚ ਰੱਖਿਆ, ਦੂਰੋਂ ਦੂਰੋਂ ਲੋਕ ਆਉਂਦੇ ਆ ਇਹਦੇ ਵਾਲ ਵੇਖਣ ਨੂੰ, ਠੀਕ ਹੈ। ਇਹ ਤੂੰ ਕਰਮ ਵਾਲਾ, ਤੈਨੂੰ ਪੂਰਾ ਦਾ ਪੂਰਾ ਹੀ ਵੇਖਣ ਨੂੰ ਮਿਲ ਗਿਆ ਇਹ।
ਚੱਲ ਯਾਰ, ਮੈਨੂੰ ਕੁੱਤਾ ਪਸੰਦ ਆ, ਮੈਂ 252 ਰੁਪਏ ਕਹਿਤਾ ਹੁਣ।
ਲੈ।
ਲਾਸਟ ਜਾਂਦੀ ਵਾਰੀ, ਮੈਨੂੰ ਮੋੜੀ ਨਾ।
ਚੱਲ ਯਾਰ, ਲਿਆ 252 ਹੀ ਲਿਆ।
ਯਾਰ ਮੇਰੇ ਕੋਲ ਤਾਂ 200 ਹੀ ਆ।
ਜਾ ਜਾ ਜਾ, ਤੁਰ ਜਾ ਜਾ, ਨਹੀਂ ਵੇਚਦਾ ਮੈਂ।
ਓ ਯਾਰ ਲੈ ਲੈ ਯਾਰ 200।
ਨਾ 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 ਨਾ, ਮੈਂ ਉਹ ਤੂੰ ਬਿੱਲੂ ਕੁੱਤਿਆਂ ਵਾਲੇ ਕੋਲ ਜਾ।
ਓ ਯਾਰ ਲੈ ਚੱਕ। ਓ ਯਾਰ, ਓ ਬਾਈ ਯਾਰ, ਓ ਯਾਰ ਬਾਈ ਯਾਰ, ਆ ਲੈ। ਓ ਯਾਰ ਫੜਾ ਯਾਰ ਸੰਗਲ ਆ, 100 ਰੁਪਇਆ ਚੱਲੇ ਤਾਂ ਸੰਗਲ ਛਡਾਈ ਆ।
ਸੰਗਲ ਉਹ ਭਰਾਵਾ 100 ਦਾ ਤਾਂ ਸੰਗਲ ਹੀ ਇਹਦਾ। ਉਹ ਆ ਕੀ ਕਰਦਾ ਭਰਾਵਾ? ਨਾ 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 ਨਾ, ਰੱਸਾ ਛਡਾਈ ਨਹੀਂ।
ਉਹ 100 ਰੁਪਇਆ ਰੱਸਾ ਛਡਾਈ ਹੁੰਦੀ ਆ। ਓ ਯਾਰ ਖੋਲ ਦੇ ਬਾਈ ਯਾਰ,
ਚੱਲ ਤੂੰ ਮੈਨੂੰ ਭਲਾ ਮਾਨਸ ਲੱਗਦਾ, ਲੈ ਤੇਰਾ 100 ਰੁਪਿਆ ਮੇਰਾ ਲੱਖਾਂ ਵਰਗਾ, ਠੀਕ ਆ। ਚੱਲ ਤੈਨੂੰ ਮੈਂ ਖੋਲ ਕੇ ਦਿੰਨਾ, ਖੜ ਜਾ ਖੜ ਜਾ।
ਖੋਲ ਦੇ ਯਾਰ।
ਇਹ ਜਾਣਾ ਨਹੀਂ ਚਾਹੁੰਦਾ ਤਾਂ ਜ਼ਿਆਦਾ ਟਾਈਟ ਹੋ ਗਿਆ।
ਮੈਂ ਕੁਛ ਨਹੀਂ ਕਰਨਾ ਬਾਈ,
ਕੁਛ ਕਿਉਂ ਨਹੀਂ ਕਰਨਾ? ਇਹਨੂੰ ਬੁਰਸ਼ ਕਰਾ ਦਿਆ ਕਰੀ।
ਬਸ ਇਹਨੂੰ ਜਾ ਕੇ ਨਾ ਮੈਂ ਆਪਦੇ ਵਿਰੋਧੀਆਂ ਨਾਲ ਲੜਾਉਣਾ।
ਇਹ ਲੜਦਾ ਹੀ ਨਹੀਂ।
ਤੇ ਫੇਰ ਭਰਾਵਾ 100 ਰੁਪਿਆ ਵੀ ਮੋੜ।
100 ਰੁਪਿਆ ਕਾਹਦਾ? ਕਿਹੜਾ ਫੜਾਇਆ ਤੂੰ ਮੈਨੂੰ? ਆ ਲੈ ਜਾ।
ਉਹ ਭਰਾਵਾ 100 ਰੁਪਿਆ ਵੀ ਫੜਾ ਤੂੰ ਇੱਧਰ।
ਨਾ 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 ਨਾ, ਲੱਖ ਰੁਪਿਆ ਦੇ, ਲੈ ਜਾ।
ਜੇ ਲੜਦਾ ਹੀ ਨਹੀਂ ਤਾਂ ਫਿਰ ਮੈਂ ਇਹਦਾ ਕੀ ਕਰਨਾ?
ਮੈਂ ਤੈਨੂੰ ਦੇਣੇ 50 ਰੁਪਏ, 50 ਰੁਪਈਆਂ ਦਾ ਕੁੱਤਾ ਲੈ ਜਾ, 50 ਰੁਪਏ ਲੈ ਜਾ, ਮੈਂ ਕੁੱਤਾ ਰੱਖ ਲੂੰਗਾ।
ਚੱਲ ਜਾ 50 ਰੁਪਏ,
ਤੂੰ ਕੁੱਤਾ ਲੈ ਜਾ, ਨਹੀਂ ਲੜਦਾ।
50 ਰੁਪਏ ਵੀ ਦੇ।
40 50 ਰੁਪਏ ਦੇਵਾਂ ਤੈਨੂੰ।
ਉਹ ਯਾਰ 50 ਰੁਪਈਆਂ ਦਾ ਸਹੀ ਆ ਬਸ।
ਨਾ ਨਾ ਨਾ, ਲੈ ਜਾ ਲੈ ਜਾ, ਚੱਲ ਚੰਗਾ।
ਉਹ ਯਾਰ 50 ਰੁਪਏ ਦੇ ਦੇ ਹੁਣ।
ਕਾਹਦੀ?
ਤੇ 50 ਰੁਪਈਆਂ ਦਾ ਕੁੱਤਾ ਤੇਰਾ ਇਹ।
ਕਿਹੜੇ? ਤੂੰ ਕੌਣ? ਤੂੰ ਕੌਣ?
ਯਾਰ ਮੈਂ ਤੈਨੂੰ ਹੁਣੇ 500 ਰੁਪਇਆ ਫੜਾਇਆ।
ਉਹ ਭਰਾਵਾ ਜਾਂਦਾ ਰਿਹਾ, ਇੱਕ ਤਾਂ ਸਾਡੇ ਘਰੇ ਕੁੱਤਾ ਲੈ ਕੇ ਆ ਗਿਆ, ਪਤਾ ਨਹੀਂ ਕਿਹਦਾ ਕੁੱਤਾ ਚੱਕ ਲਿਆ ਤੂੰ।
ਉਹ ਬਾਈ ਯਾਰ ਆਹ 500 ਰੁਪਇਆ ਖੋਲਿਆ ਯਾਰ ਘਰੇ ਵਾੜ ਕੇ ਧੱਕੇ ਨਾਲ।
ਲੈ।
ਉਹ ਯਾਰ ਮੈਂ ਤਾਂ ਇੱਥੋਂ ਕੁੱਤਾ ਲਿਆ ਯਾਰ 5 ਲੱਖ ਦਾ, ਤੇ ਯਾਰ ਆ ਬਾਈ ਨੇ।
ਇੱਥੇ ਕੋਈ ਨਹੀਂ ਸੁਣਦਾ ਇੱਥੇ। ਤੂੰ ਕੌਣ ਆ?
ਅੱਛਾ ਮੈਂ ਵੇਚਣਾ ਯਾਰ ਆਹ ਕੁੱਤਾ।
ਜਾ ਬਾਹਰ ਜਾ ਕੇ ਵੇਚ, ਇੱਥੇ ਨਾ ਵੇਚ। ਕੌਣ ਆ ਤੂੰ?
ਆ ਲੈ ਲਓ ਯਾਰ ਬਾਈ, ਤੁਸੀਂ ਲੈ ਲਓ ਯਾਰ, 2.5 ਲੱਖ ਦਾ ਲੈ ਲਓ।
ਜਾ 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 ਜਾ
ਆਹ ਦੇਖੋ ਬਾਈ ਯਾਰ ਇਹ ਪੈਂਦਾ ਵੀ ਹੈ।
ਜਾ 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 ਜਾ।
2.5 ਲੱਖ ਰੁਪਏ ਦਾ ਕੁੱਤਾ ਲੈ ਲਓ, 2.5 ਲੱਖ ਦਾ ਕੁੱਤਾ, ਲੱਖ ਰੁਪਏ ਦਾ ਕੁੱਤਾ ਲੈ ਲਓ, 2.5 ਲੱਖ ਦਾ ਕੁੱਤਾ, 2.5 ਲੱਖ ਦਾ ਕੁੱਤਾ।